ਇੱਕ ਟੁੱਚਾ ਜਿਹਾ ਬੰਦਾ ਆਉਂਦਾ ਇੱਥੇ ਉਹਦਾ ਕਾਰਪੋਰੇਸ਼ਨ ਦਾ, ਉਹਨਾਂ ਦਾ ਚੁੱਕ ਇੱਥੋਂ, ਮੈਂ ਤੇਰੀ ਰੇਹੜੀ ਪਲਟ ਦਿਆਂਗਾ, ਮੈਂ ਇਹ ਕਰ ਦਿਆਂਗਾ। ਯਾਰ ਤੁਸੀਂ ਖੁਦਾ ਲੱਗੇ ਦਿਓ, ਤੁਸੀਂ ਪਲਟ ਕੇ ਤਾਂ ਦੱਸਿਓ ਰੇਹੜੀ, ਫਿਰ ਮੈਂ ਦੇਖਾਂਗਾ ਕਿੱਦਾਂ ਪਲਟ। ਇਹਨਾਂ ਨੂੰ ਵਾਰ-ਵਾਰ ਆ ਕੇ ਕਾਰਪੋਰੇਸ਼ਨ ਦੇ ਲੋਕ ਜਿਹੜੇ ਨੇ ਇਹਨਾਂ ਕੋਲ ਪੈਸੇ ਮੰਗਦੇ ਨੇ, ਉਹਨਾਂ ਨੂੰ ਤੰਗ ਕਰਦੇ ਆ।
ਇਹ ਸਾਰੇ ਰੇਹੜੀ ਬੰਦ ਕਰਾਉਂਦੇ ਪਏ ਤੇ ਮੈਂ ਆਖਿਆ, ਮੈਂ ਕਿਹਾ ਰੇਹੜੀ, ਮੈਂ ਕਿਹਾ ਮੈਂ ਕਿੱਥੋਂ ਰੋਟੀ ਖਾਣੀ ਹੈ?
ਇਹੋ ਜਿਹਾ ਬੰਦਾ ਰੇਹੜੀ ਲਾਇਆ ਕਰਦਾ ਜਾਂ ਕੁਲਚੇ ਛੋਲੇ ਵੇਚ ਰਿਹਾ, ਇਹਦਾ ਮਤਲਬ ਉਹਦੀ ਕੋਈ ਮਜਬੂਰੀ ਹੈ ਤਾਂ ਹੀ ਵੇਚ ਰਿਹਾ।
ਕਹਿੰਦੇ ਡੀਸੀ ਸਾਹਿਬ ਵੱਲੋਂ ਮੇਅਰ ਸਾਹਿਬ ਦੇ ਆਰਡਰ ਆ ਤੇ ਜਗ੍ਹਾ ਖਾਲੀ ਖੁਲੀ ਕਰਵਾਉਣੀ ਹੈ, ਤੇ ਆਪਾਂ ਜਿੱਦਾਂ ਪਿੱਛੋਂ ਖਾਲੀ ਨਹੀਂ ਕਰ ਸਕਦੇ, ਸਾਡੇ ਕੋਲ ਕੋਈ ਰੋਜ਼ਗਾਰ ਨਹੀਂ ਹੈ ਜਿੰਨੇ ਵੀ ਇੱਥੇ ਬੰਦੇ ਰੇਹੜੀਆਂ ਵਾਲੇ ਆ। ਤੇ ਜੋ ਤੁਸੀਂ ਸਫਾਈ ਸਫਾਈ ਵੱਲੋਂ ਕਹੋਗੇ, ਜਿੱਦਾਂ ਤੁਸੀਂ ਇੰਸਟਰਕਸ਼ਨ ਦੋਗੇ ਪਿੱਛੋਂ ਦੀ, ਆਪਾਂ ਉਹਦਾ ਉਹਨੂੰ ਫੋਲੋ ਕਰਨ ਨੂੰ ਤਿਆਰ ਆ। ਕੱਲ੍ਹ ਵੀ ਕਿਹਾ ਰੇਹੜੀ, ਕੱਲ੍ਹ ਵੀ ਸਵੇਰੇ ਆਇਆ ਕਿ ਰੇਹੜੀਆਂ ਆਪਣੀਆਂ ਚੱਕ ਲਓ, ਆਪਾਂ ਰੇਹੜੀਆਂ ਰੂੜੀਆਂ ਲੈ ਕੇ ਚਲੇ ਗਏ ਆ।
PATHANKOT ਦੇ ਲੋਕੀ ਨੇ, ਇਹਨਾਂ ਦੇ ਆਧਾਰ ਕਾਰਡ ਚੈੱਕ ਕਰ ਲਓ, ਅਬਰੋਲ ਨਗਰ ਦੇ ਰਹਿਣ ਵਾਲੇ ਨੇ। ਜਿਹੜੇ ਲੋਕ ਬੰਗਲਾਦੇਸ਼ੀ ਆ ਕੇ ਇੱਥੇ ਉਹ ਲਾਉਂਦੇ ਨੇ, ਰੇਹੜੀਆਂ ਲਾਉਂਦੇ ਨੇ, ਉਹਨਾਂ ਨੂੰ ਕੋਈ ਨਹੀਂ ਕੋਈ ਕੁਛ ਕਹਿੰਦਾ। ਉਦੋਂ ਉਦੋਂ ਕਾਰਪੋਰੇਸ਼ਨ ਵੀ ਸੁੱਤੀ ਹੁੰਦੀ ਹੈ, ਬਾਕੀ ਲੋਕ ਵੀ ਸੁੱਤੇ ਹੁੰਦੇ ਨੇ।
ਬੇਨਤੀ ਹੈ ਹੱਥ ਜੋੜ ਕੇ ਮੇਅਰ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਕਿ ਸਾਨੂੰ ਥੋੜ੍ਹਾ ਇੱਥੇ ਕੰਮ ਧੰਦਾ ਆਪਣੇ ਬੱਚੇ ਪਾਲਣ ਲਈ ਕੰਮ ਕਰ ਕੀਤਾ ਜਾ ਕਰਨ ਲਈ ਸਾਨੂੰ ਥੋੜ੍ਹੀ ਇਜਾਜ਼ਤ ਦਿਓ।
ਇਹਨਾਂ ਨੂੰ ਮੈਂ ਵਾਰਨਿੰਗ ਦੇਣਾ ਹੈ, ਜਿਹੜੇ ਕਾਰਪੋਰੇਸ਼ਨ ਦੇ ਲੋਕ ਇੱਥੇ ਆ ਕੇ ਇਹਨਾਂ ਨੂੰ ਤੰਗ ਕਰਦੇ ਨੇ, ਬੰਦੇ ਦੇ ਪੁੱਤ ਬਣ ਜਾਣ। ਜੇ ਇਹਨਾਂ ਨੂੰ ਕਿਸੇ ਨੂੰ ਪਰੇਸ਼ਾਨ ਕੀਤਾ ਤਾਂ ਆਪਣਾ ਆਪਣਾ ਹਿਸਾਬ ਲਾ ਲੈਣ, ਕਿਉਂਕਿ ਸਾਡੇ ਸਾਥੀ ਨੇ, ਸਾਡੇ ਭਰਾ ਨੇ, PATHANKOT ਦੇ ਵਾਸੀ ਨੇ। ਰੇਹੜੀਆਂ ਨਹੀਂ ਲਾਣਗੇ ਤੇ ਕੀ ਕਰਨ, ਖੋਹਾਂ ਕਰਨ ਬਾਅਦ 'ਚ? ਕੰਮ ਤੇ ਇਹਨਾਂ ਨੇ ਕੁਛ ਨਾ ਕੁਛ ਤੇ ਕਰਨਾ ਹੀ ਹੈ ਨਾ ਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਅੱਜ ਤੁਸੀਂ ਇੱਥੇ ਆਏ ਹੋ?
ਦੇਖੋ, ਇਹ ਵਿਚਾਰੇ ਮਾੜੇ ਲੋਕ ਨੇ ਜਿਹੜੇ ਅਬਰੋਲ ਨਗਰ ਦੇ ਵਾਸੀ ਨੇ। ਅਬਰੋਲ ਨਗਰ ਤੋਂ ਉੱਠ ਕੇ ਕਿਸੇ ਨੇ ਛੋਲਿਆਂ ਦੀ ਰੇਹੜੀ ਲਾਈ ਦੀ ਹੈ, ਕਿਸੇ ਨੇ ਆਪਣਾ ਕੋਈ ਬੰਦ ਛੋਲੇ ਲਾ ਰਿਹਾ, ਕੋਈ ਉਹਦੀ ਕੁਲਫੀ ਦੀ ਹੈ, ਮਤਲਬ ਛੋਟੇ ਛੋਟੇ ਕੰਮ ਜਿਹੜੇ ਕਾਰੋਬਾਰ ਕਰਦੇ ਨੇ। ਇਹਨਾਂ ਨੂੰ ਵਾਰ-ਵਾਰ ਆ ਕੇ ਕਾਰਪੋਰੇਸ਼ਨ ਦੇ ਲੋਕ ਜਿਹੜੇ ਨੇ ਇਹਨਾਂ ਕੋਲ ਪੈਸੇ ਮੰਗਦੇ ਨੇ, ਉਹਨਾਂ ਨੂੰ ਤੰਗ ਕਰਦੇ ਆ। ਔਰ ਮੈਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਵੀ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜੇ ਇਹਨਾਂ ਨੂੰ ਮੁੜ ਕੇ ਤੰਗ ਕੀਤਾ ਤਾਂ ਆਪਣਾ ਹਿਸਾਬ ਲਾ ਲੈਣ, ਕਿਉਂਕਿ ਇਹ PATHANKOT ਦੇ ਲੋਕੀ ਨੇ, ਇਹਨਾਂ ਦੇ ਆਧਾਰ ਕਾਰਡ ਚੈੱਕ ਕਰ ਲਓ, ਅਬਰੋਲ ਨਗਰ ਦੇ ਰਹਿਣ ਵਾਲੇ ਨੇ। ਜਿਹੜੇ ਲੋਕ ਬੰਗਲਾਦੇਸ਼ੀ ਆ ਕੇ ਇੱਥੇ ਉਹ ਲਾਉਂਦੇ ਨੇ, ਰੇਹੜੀਆਂ ਲਾਉਂਦੇ ਨੇ, ਉਹਨਾਂ ਨੂੰ ਕੋਈ ਨਹੀਂ ਕੋਈ ਕੁਛ ਕਹਿੰਦਾ। ਉਦੋਂ ਉਦੋਂ ਕਾਰਪੋਰੇਸ਼ਨ ਵੀ ਸੁੱਤੀ ਹੁੰਦੀ ਹੈ, ਬਾਕੀ ਲੋਕ ਵੀ ਸੁੱਤੇ ਹੁੰਦੇ ਨੇ। ਲੇਕਿਨ ਜਿਹੜਾ ਕੋਈ ਗਰੀਬ ਆਦਮੀ, ਜੇ ਮੈਨੂੰ ਦੱਸੋ ਕਿੱਥੇ ਜਾਣਾ, ਜਿਹੜੇ ਇਹ ਬਜ਼ੁਰਗ ਆਦਮੀ ਕਿੱਥੇ ਗਏ ਨੇ ਬਜ਼ੁਰਗ? ਇਹ ਇਹ ਖੜੇ, ਇਹ ਇਹਨਾਂ ਦੀ ਇਸ ਲਈ ਉਮਰ ਮੇਰੇ ਖਿਆਲ ਘੱਟੋ ਘੱਟ ਸੱਤਰ ਅੱਸੀ ਸਾਲ ਦੇ ਲਾਗੇ ਛਾਗੇ ਹੋਣੀ। ਇਹੋ ਜਿਹਾ ਬੰਦਾ ਰੇਹੜੀ ਲਾਇਆ ਕਰਦਾ ਜਾਂ ਕੁਲਚੇ ਛੋਲੇ ਵੇਚ ਰਿਹਾ, ਇਹਦਾ ਮਤਲਬ ਉਹਦੀ ਕੋਈ ਮਜਬੂਰੀ ਹੈ ਤਾਂ ਹੀ ਵੇਚ ਰਿਹਾ। ਸੋ ਇਸ ਕਰਕੇ ਇਹਨਾਂ ਨੂੰ ਮੈਂ ਵਾਰਨਿੰਗ ਦੇਣਾ ਹੈ, ਜਿਹੜੇ ਕਾਰਪੋਰੇਸ਼ਨ ਦੇ ਲੋਕ ਇੱਥੇ ਆ ਕੇ ਇਹਨਾਂ ਨੂੰ ਤੰਗ ਕਰਦੇ ਨੇ, ਬੰਦੇ ਦੇ ਪੁੱਤ ਬਣ ਜਾਣ। ਜੇ ਇਹਨਾਂ ਨੂੰ ਕਿਸੇ ਨੂੰ ਪਰੇਸ਼ਾਨ ਕੀਤਾ ਤਾਂ ਆਪਣਾ ਆਪਣਾ ਹਿਸਾਬ ਲਾ ਲੈਣ। ਬਾਕੀ ਰਹੀ ਦੂਸਰੀ ਗੱਲ ਜਿਹੜੀ ਟ੍ਰੈਫਿਕ ਵਿਵਸਥਾ, ਉਹ ਇਹਨਾਂ ਨੂੰ ਮੈਂ ਕਹਿ ਦਿੱਤਾ ਵੀ ਤੁਸੀਂ ਆਪਣੀਆਂ ਆਪਣੀਆਂ ਰੇਹੜੀਆਂ ਜਿਹੜੀਆਂ ਸਾਈਡ ਤੇ ਲਗਾਓ, ਅ, ਉਹ ਜਿਹਦੇ 'ਚ ਮਤਲਬ ਕਿਸੇ ਨੂੰ ਪਰੇਸ਼ਾਨੀ ਨਾ ਹੋਏ। ਦੂਸਰਾ ਜਿਹੜਾ ਹੈ ਗੰਦਗੀ ਹੈ, ਉਹ ਨਾ ਇਹ ਪਾਉਣ, ਗ- ਆਪਣਾ ਆਪਣਾ ਜਿ- ਜਿੰਨਾ ਵੀ ਆਪਣੇ ਲਾਗੇ ਡਸਟਬਿਨ ਰੱਖਣ ਔਰ ਉਸ ਤੋਂ ਬਾਅਦ ਜਿਹੜੀ ਕਾਰਪੋਰੇਸ਼ਨ ਦੀ ਗੱਡੀ ਆਉਂਦੀ ਹੈ, ਡਸਟਬਿਨ ਜਿੰਨਾ ਵੀ ਹੈ ਉਹਦੇ 'ਚ ਪਲਟਣ। ਜੇ ਕਾਰਪੋਰੇਸ਼ਨ ਦੀ ਗੱਡੀ ਨਹੀਂ ਵੀ ਆਉਂਦੀ ਤਾਂ ਵੀ ਜਿਹੜਾ ਡੰਪ ਸਟੇਸ਼ਨ ਹੈ ਉੱਥੇ ਆਪਣਾ ਜਿਹੜਾ ਕੂੜਾ ਹੈ ਉੱਥੇ ਪਹੁੰਚਾਉਣ, ਤਾਂ ਕਿ ਗੰਦਗੀ ਜਿਹੜੀ ਹੈ ਉਹ ਵੀ ਨਾ ਫੈਲੇ। ਬਾਕੀ ਇਹ ਹੈ ਕਿ ਇਹਨਾਂ ਲੋਕਾਂ ਨੂੰ ਅਹ, ਆਰਾਮ ਦੇ ਨਾਲ ਜਿਹੜਾ ਉਹ ਕੰਮ ਕਰਨ ਦਿਓ, ਕਿਉਂਕਿ ਇਹ ਸਾਡੇ ਸਾਥੀ ਨੇ, ਸਾਡੇ ਭਰਾ ਨੇ, PATHANKOT ਦੇ ਵਾਸੀ ਨੇ। ਰੇਹੜੀਆਂ ਨਹੀਂ ਲਾਣਗੇ ਤੇ ਕੀ ਕਰਨ, ਖੋਹਾਂ ਕਰਨ ਬਾਅਦ 'ਚ? ਕੰਮ ਤੇ ਇਹਨਾਂ ਨੇ ਕੁਛ ਨਾ ਕੁਛ ਤੇ ਕਰਨਾ ਹੀ ਹੈ ਨਾ ਜੀ। ਇੱਕ ਦੇਖੋ ਨਾ, ਇੰਨਾ ਬਜ਼ੁਰਗ ਆਦਮੀ ਹੈ, ਉਹਨੂੰ ਕੋਈ ਮਜਬੂਰੀ ਹੈ ਘਰ ਦੀ, ਇਸੇ ਕਰਕੇ ਇੱਥੇ ਰੇਹੜੀ ਲਾ ਰਿਹਾ। ਤੇ ਇੱਕ ਟੁੱਚਾ ਜਿਹਾ ਬੰਦਾ ਆਉਂਦਾ ਇੱਥੇ ਅ, ਉਹਦਾ ਕਾਰਪੋਰੇਸ਼ਨ ਦਾ, ਉਹਨਾਂ ਦਾ ਚੁੱਕ ਇੱਥੋਂ, ਮੈਂ ਤੇਰੀ ਰੇਹੜੀ ਪਲਟ ਦਿਆਂਗਾ, ਮੈਂ ਇਹ ਕਰ ਦਿਆਂਗਾ। ਯਾਰ ਤੁਸੀਂ ਖੁਦਾ ਲਾਗੇ ਦਿਓ, ਤੁਸੀਂ ਪਲਟ ਕੇ ਤਾਂ ਦੱਸਿਓ ਰੇਹੜੀ, ਫਿਰ ਮੈਂ ਦੇਖਾਂਗਾ ਕਿੱਦਾਂ ਪਲਟਦੇ ਹੋ।
ਕਿਆ ਸਰਕਾਰੀ ਅਧਿਕਾਰੀ ਨੂੰ ਅਥੋਰਾਈਜ਼ ਹੈਗਾ ਕਿ ਮਤਲਬ ਕਿਸੇ ਦੀ ਰੇਹੜੀ ਸੁੱਟਣੀ ਜਾਂ ਮਤਲਬ ਕਿ ਇਦਾਂ ਦੀ ਧਮਕੀ ਦੇਣੀ?
ਬਿਲਕੁਲ ਬਿਲਕੁਲ ਨਹੀਂ ਹੈਗਾ। ਇਹਨਾਂ ਉਹਨਾਂ ਦਾ ਕੋਈ ਮਤਲਬ ਹੀ ਨਹੀਂ। ਜਦੋਂ ਤੁਸੀਂ ਉਹਨਾਂ ਕੋਲ ਪਰਚੀਆਂ ਕੱਟ ਲੈਂਦੇ ਹੋ, ਤੁਸੀਂ ਉਹਨਾਂ ਕੋਲ ਪੰਜਾਹ ਰੁਪਈਏ, ਸੌ ਰੁਪਈਏ, ਪੰਜ ਸੌ ਰੁਪਈਏ ਤੁਸੀਂ ਉਹਨਾਂ ਦੀ ਰਸੀਦ ਕੱਟ ਲੈਂਦੇ ਹੋ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਦਬਕੇ ਮਾਰਨੇ ਆ ਕੇ। ਐਕਚੁਅਲੀ ਮਾੜੇ ਆਦਮੀ ਤੇ ਇਹਨਾਂ ਦਾ ਜ਼ੋਰ ਚੱਲਦਾ। ਕਿਸੇ ਤਕੜੇ ਨੂੰ ਕਹਿ ਕੇ ਦੇਖਣਾ।
ਕਹਿੰਦੇ ਸਾਨੂੰ ਡੀਸੀ ਸਾਹਿਬ ਵੱਲੋਂ ਹੁਕਮ ਹੈਗੇ।
ਕੋਈ ਡੀਸੀ ਸਾਹਿਬ ਵੱਲੋਂ ਕੋਈ ਹੁਕਮ ਨਹੀਂ। ਡੀਸੀ ਸਾਹਿਬ ਇਹ ਨਹੀਂ ਕਹਿ ਰਹੇ ਵੀ ਸ਼ਹਿਰ ਦੇ ਵਿੱਚ ਤੁਸੀਂ ਅ, ਆਪਣਾ ਜਿਹੜਾ ਅ, ਮਾੜਾ ਮੋਟਾ ਕੋਈ ਧੰਦਾ ਕਰਦਾ ਉਹਨੂੰ ਉਜਾੜ ਕੇ ਤੇ ਬਾਹਰ ਕੱਢ ਦਿਓ। ਡੀਸੀ ਸਾਹਿਬ ਨੂੰ ਪੁੱਛ ਲਓ, ਫਿਰ ਕਿਤੇ ਹੋਰ ਜਗ੍ਹਾ ਦੇ ਦੇਣ ਡੀਸੀ ਸਾਹਿਬ। ਜੇ ਅਗਰ ਇੱਥੇ ਪਰੇਸ਼ਾਨੀ ਹੈ ਤੇ ਡੀਸੀ ਸਾਹਿਬ ਨੂੰ ਕਹੋ ਵੀ ਸਾਨੂੰ ਜਗ੍ਹਾ ਦੇ ਦਿਓ ਕਿਤੇ। ਇਹ ਕਿੱਥੇ ਜਾਣ ਮੈਨੂੰ ਦੱਸੋ ਨਾ। ਅਸੀਂ ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠੇ ਜ਼ਰੂਰ ਹੈ ਉੱਥੇ। ਸ- ਉਹਨਾਂ ਐਕਚੁਅਲੀ ਜਿਹੜੇ ਲੋਕ ਹਾਈ ਲੈਵਲ ਦੇ ਨਾ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਅ, ਅ, ਜਿਹੜੇ ਮਾੜਾ ਆਦਮੀ ਹੈ ਉਹ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ। ਇਹਨਾਂ ਨੂੰ ਪੁੱਛੋ ਨਾ ਆ ਕੇ, ਜਿਹੜਾ ਵਿਚਾਰੇ ਦਾ ਘਰ ਸ਼ਾਮ ਨੂੰ ਰੁਪਈਆ ਸੌ ਜਾਂ ਦੋ ਸੌ ਲੈ ਕੇ ਜਾਂਦਾ, ਆਪਣੇ ਪਰਿਵਾਰ ਦਾ ਪੇਟ ਪਾਲਦਾ। ਲੇਕਿਨ ਜਿਹੜਾ ਕੋਈ ਅਫਸਰ ਹੈ ਜਾਂ ਕੋਈ ਵੱਡਾ ਬੰਦਾ ਆ, ਉਹਨੂੰ ਥੋੜੀ ਪਤਾ। ਉਹਨੂੰ ਕਰੋੜਾਂ ਰੁਪਈਏ ਉਹਦੇ ਕੋਲ ਹੈਗੇ ਨਾ, ਉਹਨੂੰ ਕੀ ਉਹਨੂੰ ਕੀ ਗਰੀਬੀ ਦਾ ਤਾਂ ਪਤਾ ਉਸ ਬੰਦੇ ਨੂੰ ਹੈ ਨਾ ਜਿਹੜਾ ਰਾਤ ਨੂੰ ਭੁੱਖਾ ਸੁੱਤਾ ਹੋਏ। ਉਹਨਾਂ ਨੂੰ ਕੀ ਲੈਣਾ ਦੇਣਾ ਇਸ ਗੱਲ 'ਚ? ਸੋ ਇਹਨਾਂ ਬੰਦਿਆਂ ਦੇ ਨਾਲ ਅਸੀਂ ਖੜੇ ਹਾਂ ਔਰ ਹਮੇਸ਼ਾ ਖੜੇ ਹਾਂ। ਜਿਹੜਾ ਜਿਸ ਗਰੀਬ ਆਦਮੀ ਨਾਲ ਵੀ ਧੱਕਾ ਹੋਏਗਾ, ਆਪਾਂ ਉਹਦੇ ਨਾਲ ਖੜੇ ਹਾਂ, ਧੱਕਾ ਕਿਸੇ ਨਾਲ ਨਹੀਂ ਹੋਣ ਦਿਆਂਗੇ। ਬਾਕੀ ਜਿਹੜੀ ਜਿਹੜੀ ਕੋਈ ਟ੍ਰੈਫਿਕ ਦੀ ਵਿਵਸਥਾ ਹੈ ਜਾਂ ਸਫਾਈ ਦੀ ਵਿਵਸਥਾ ਹੈ, ਉਹ ਇਹਨਾਂ ਨੂੰ ਕਹਿ ਤਾ ਕਿ ਉਹਨੂੰ ਆਪਣਾ ਤੁਸੀਂ ਅ, ਪੂਰਾ ਰੱਖੋ, ਤਾਂ ਉਹਦੇ ਵਿੱਚ ਕੋਈ ਪ੍ਰੋ- ਮ- ਆਪਣੇ ਜਿਹੜੀ ਆ ਕੁਤਾਹੀ ਨਹੀਂ ਹੋਣੀ ਚਾਹੀਦੀ ਹੈ, ਤਾਂ ਆਪਣਾ ਆਰਾਮ ਨਾਲ ਕੰਮ ਕਰੋ, ਕੋਈ ਇਹਨਾਂ ਨੂੰ ਤੰਗ ਨਹੀਂ ਕਰੋ।
ਤੇ ਮੈਂ ਤਾਂ ਹੁਣ ਆਇਆ ਸੀ ਵੈਸੇ, ਮੈਂ ਦੇਖ ਸੁਣਿਆ ਸੀ ਹਲੀ ਤੇ ਮੈਂ ਕਿਹਾ ਇਹ ਸਾਰੇ ਰੇਹੜੀ ਬੰਦ ਕਰਾਉਂਦੇ ਪਏ, ਤੇ ਮੈਂ ਆਖਿਆ, ਮੈਂ ਕਿਹਾ ਰੇਹੜੀ, ਮੈਂ ਕਿਹਾ ਮੈਂ ਕਿੱਥੋਂ ਰੋਟੀ ਖਾਣੀ ਹੈ? ਕੋਈ ਕੰਮ ਨਹੀਂ, ਕੋਈ ਲੈਣਾ ਕੋਈ ਦੇਣਾ ਨਹੀਂ, ਸਾਡੇ ਬੱਚੇ ਕਿੱਥੋਂ ਰੋਟੀ ਖਾਣਾ?
ਕਹਿੰਦੇ ਕਿ ਬੜਾ ਥੋੜ੍ਹੀ ਦਿੱਕਤ ਹੋਣ ਡਈ ਹੈ ਜਗ੍ਹਾ ਵਗੈਰਾ ਦੀ, ਪਲੱਸ ਪੰਦਰਾਂ ਅਗਸਤ ਵਗੈਰਾ ਵੀ ਆਉਣ ਡਈ ਹੈ। ਤੇ ਉਹ ਕਹਿੰਦੇ ਡੀਸੀ ਸਾਹਿਬ ਵੱਲੋਂ ਤੋਂ ਮੇਅਰ ਸਾਹਿਬ ਦੇ ਆਰਡਰ ਆ ਤੇ ਜਗ੍ਹਾ ਖਾਲੀ ਖੁਲੀ ਕਰਵਾਉਣੀ ਹੈ। ਤੇ ਆਪਾਂ ਕਿਹਾ ਜਿੱਦਾਂ ਪਿੱਛੋਂ ਖਾਲੀ ਨਹੀਂ ਕਰ ਸਕਦੇ, ਤੁਹਾਡੇ ਕੋਲ ਕੋਈ ਰੋਜ਼ਗਾਰ ਨਹੀਂ ਹੈ ਜਿੰਨੇ ਵੀ ਇੱਥੇ ਬੰਦੇ ਰੇਹੜੀਆਂ ਵਾਲੇ ਆ। ਤੇ ਜੋ ਤੁਸੀਂ ਸਫਾਈ ਸਫਾਈ ਵੱਲੋਂ ਕਹੋਗੇ, ਜਿੱਦਾਂ ਤੁਸੀਂ ਇੰਸਟਰਕਸ਼ਨ ਦੋਗੇ ਪਿੱਛੇ ਦੀ, ਆਪਾਂ ਉਹਦਾ ਉਹਨੂੰ ਫੋਲੋ ਕਰਨ ਨੂੰ ਤਿਆਰ ਆ। ਕੱਲ੍ਹ ਵੀ ਕਿਹਾ ਰੇਹੜੀ, ਕੱਲ੍ਹ ਵੀ ਸਵੇਰੇ ਆਇਆ ਕਿ ਰੇਹੜੀਆਂ ਆਪਣੀਆਂ ਚੱਕ ਲਓ, ਆਪਾਂ ਰੇਹੜੀਆਂ ਰੂੜੀਆਂ ਲੈ ਕੇ ਚਲੇ ਗਏ ਆ।
ਕਹਿੰਦੇ ਬਾਰਾਂ ਵਜੇ ਤੋਂ ਬਾਅਦ ਆਇਓ। ਆਪਾਂ ਬਾਰਾਂ ਵਜੇ ਤੋਂ ਬਾਅਦ ਜਿੱਦਾਂ ਇਹਨਾਂ ਨੇ ਕਿਹਾ ਆਪਾਂ ਉੱਦਾਂ ਆਏ ਹਾਂ। ਆ ਕੇ ਵੀਡੀਓ ਬਣਾਉਣ ਲੱਗ ਪਏ ਕਿ ਜਿਹੜੀਆਂ ਉਹਨਾਂ ਨੂੰ ਘਰ ਚੁੱਕਣੇ ਪੈਣੀਆਂ, ਤੁਸੀਂ ਘਰ ਲੈ ਜਾਓ। ਤੇ ਫਿਰ ਉਹਨਾਂ ਨੇ ਆਪਾਂ ਹੁਣ ਇਹੀ ਸਾਡੀ ਜਿਹੜੀ ਲੰਬੀ ਚੌੜੀ ਗੱਲ ਨਹੀਂ, ਆਪਾਂ ਇਹੀ ਟੂ the point ਗੱਲ ਕਰਨਾ ਕਿ ਸਰ ਆਪਾਂ ਸਾਡੇ ਕੋਲ ਕੋਈ ਰੋਜ਼ਗਾਰ ਨਹੀਂ ਹੈ, ਸਾਡੇ ਕੋਲ ਕੋਈ ਜੋਬ ਵਗੈਰਾ ਸਾਡੇ ਕੋਲ। ਤੇ ਬੇਨਤੀ ਹੈ ਹੱਥ ਜੋੜ ਕੇ ਮੇਅਰ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਕਿ ਸਾਨੂੰ ਥੋੜ੍ਹਾ ਇੱਥੇ ਕੰਮ ਧੰਦਾ ਆਪਣੇ ਬੱਚੇ ਪਾਲਣ ਲਈ ਕੰਮ ਕਰ ਵੀ ਕੀਤਾ ਜਾ ਕਰਨ ਲਈ ਸਾਨੂੰ ਥੋੜ੍ਹੀ ਇਜਾਜ਼ਤ ਦਿਓ। ਜਿੱਦਾਂ ਤੁਹਾਡੀ ਇੰਸਟਰਕਸ਼ਨ ਹੋ ਗਈ ਸਫਾਈ ਦੀ, ਜਿੱਦਾਂ ਵੀ ਉਹ ਆਪਾਂ ਤੁਹਾਨੂੰ ਮਨਜ਼ੂਰ ਹੈ ਜੀ। ਬਸ।